ਪਾਠ ਨੰਬਰ 11, ਦੀਪੂ ਨੇ ਛੁੱਟੀ ਲਈ। ਆਓ ਪੜ੍ਹੀਏ। ਦੀਪੂ ਤੀਜੀ ਜਮਾਤ ਵਿੱਚ ਪੜ੍ਹਦਾ ਸੀ। ਉਹ ਹਰ ਕੰਮ ਵਿੱਚ ਬਹੁਤ ਵਧੀਆ ਸੀ, ਪਰ ਕੁਝ ਦਿਨਾਂ ਤੋਂ ਜਦੋਂ ਵੀ ਸਕੂਲ ਜਾਣ ਦੀ ਗੱਲ ਹੁੰਦੀ ਤਾਂ ਉਹ ਅਲੱਗ-ਅਲੱਗ ਤਰ੍ਹਾਂ ਦੇ ਬਹਾਨੇ ਬਣਾਉਣ ਲੱਗਦਾ। ਉਸ ਦਾ ਜੀ ਕਰਦਾ ਕਿ ਉਹ ਸਾਰਾ ਦਿਨ ਬਸ ਫੋਨ ਤੇ ਖੇਡਦਾ ਰਹੇ। ਸਵੇਰੇ ਜਦੋਂ ਹੀ ਉਸ ਦੇ ਮੰਮੀ ਸਕੂਲ ਜਾਣ ਲਈ ਉਠਾਉਂਦੇ ਤਾਂ ਉਹ ਇੱਕੋ ਗੱਲ ਕਹਿੰਦਾ, "ਮੰਮੀ, ਅੱਜ ਮੈਨੂੰ ਛੁੱਟੀ ਲੈ ਦਿਓ।" ਉਸ ਦੇ ਮੰਮੀ ਉਸ ਨੂੰ ਜਵਾਬ ਦਿੰਦੇ, "ਮੈਂ ਅਤੇ ਤੇਰੇ ਪਾਪਾ ਨੇ ਕੰਮ ਤੇ ਜਾਣਾ ਹੈ। ਤੇਰੇ ਨਾਲ ਦੇ ਸਾਰੇ ਬੱਚੇ ਸਕੂਲ ਚਲੇ ਜਾਣਗੇ, ਤੂੰ ਖੇਡੇਂਗਾ ਵੀ ਕਿਸ ਨਾਲ?" ਪਰ ਦੀਪੂ ਨੂੰ ਆਪਣੇ ਮੰਮੀ ਪਾਪਾ ਦੀ ਗੱਲ ਸਮਝ ਨਹੀਂ ਸੀ ਆਉਂਦੀ। ਉਹ ਕਹਿੰਦਾ, "ਮੈਂ ਆਪਣੇ ਆਪ ਖੇਡਦਾ ਰਹਾਂਗਾ, ਪਰ ਤੁਸੀਂ ਮੈਨੂੰ ਸਕੂਲੋਂ ਛੁੱਟੀ ਲੈ ਦਿਓ।" ਦੀਪੂ ਦੀ ਰੋਜ਼-ਰੋਜ਼ ਦੀ ਜਿੱਦ ਤੋਂ ਤੰਗ ਆ ਕੇ ਇੱਕ ਦਿਨ ਦੀਪੂ ਦੀ ਮੰਮੀ ਨੇ ਦੀਪੂ ਨੂੰ ਛੁੱਟੀ ਲੈ ਦਿੱਤੀ ਅਤੇ ਸ਼ਰਤ ਰੱਖੀ ਕਿ ਉਹ ਮੋਬਾਈਲ ਨਾਲ ਨਹੀਂ ਖੇਡੇਗਾ। ਦੀਪੂ ਬਹੁਤ ਖੁਸ਼ ਹੋਇਆ ਕਿ ਅੱਜ ਉਸ ਨੂੰ ਨਾ ਤਾਂ ਸਕੂਲ ਜਾਣਾ ਪਵੇਗਾ, ਨਾ ਹੀ ਪੜ੍ਹਨਾ ਪਵੇਗਾ। ਸਵੇਰੇ ਉੱਠ ਕੇ ਉਹ ਭੱਜਾ ਭੱਜਾ ਬਾਗ ਵਿੱਚ ਗਿਆ। ਬਾਗ ਵਿੱਚ ਮਧੂਮੱਖੀਆਂ ਫੁੱਲਾਂ ਤੇ ਮੰਡਲਾ ਰਹੀਆਂ ਸਨ। ਦੀਪੂ ਨੇ ਇੱਕ ਮੱਖੀ ਨੂੰ ਕਿਹਾ, "ਪਿਆਰੀ ਮੱਖੀ, ਆ ਜਾ, ਮੇਰੇ ਨਾਲ ਖੇਡ।" ਮੱਖੀ ਨੇ ਅੱਗੋਂ ਜਵਾਬ ਦਿੱਤਾ, "ਨਾ ਬਈ ਨਾ, ਮੇਰੇ ਕੋਲ ਅਜੇ ਖੇਡਣ ਦਾ ਵਕਤ ਨਹੀਂ, ਮੈਂ ਤਾਂ ਸ਼ਹਿਦ ਇਕੱਠਾ ਕਰਨਾ ਹੈ।" ਇਹ ਕਹਿ ਕੇ ਮਧੂਮੱਖੀ ਆਪਣੇ ਕੰਮ ਲੱਗ ਗਈ। ਫਿਰ ਦੀਪੂ ਦੀ ਨਜ਼ਰ ਆਪਣੇ ਗੁਆਂਢੀਆਂ ਦੇ ਕੁੱਤੇ ਮੋਤੀ ਤੇ ਪਈ, ਜਿਹੜਾ ਤੇਜ਼-ਤੇਜ਼ ਭੱਜਿਆ ਜਾ ਰਿਹਾ ਸੀ। ਦੀਪੂ ਨੇ ਮੋਤੀ ਨੂੰ ਕਿਹਾ, "ਆ ਜਾ ਮੋਤੀ, ਆਪਾਂ ਦੋਵੇਂ ਖੇਡੀਏ।" ਅੱਗੋਂ ਮੋਤੀ ਨੇ ਜਵਾਬ ਦਿੱਤਾ, "ਇਹ ਖੇਡਣ ਦਾ ਠੀਕ ਸਮਾਂ ਨਹੀਂ। ਮੈਂ ਤਾਂ ਆਪਣੇ ਮਾਲਕ ਦੇ ਘਰ ਦੀ ਰਖਵਾਲੀ ਕਰਨੀ ਹੈ।" ਇਹ ਕਹਿ ਕੇ ਮੋਤੀ ਅੱਖੋਂ ਓਹਲੇ ਹੋ ਗਿਆ। ਫਿਰ ਦੀਪੂ ਦਾ ਧਿਆਨ ਇੱਕ ਚਿੜੀ ਵੱਲ ਗਿਆ। ਉਹ ਆਪਣੀ ਚੁੰਝ ਵਿੱਚ ਤੀਲਾਂ ਫੜੀ ਉੱਡਦੀ ਜਾ ਰਹੀ ਸੀ। ਦੀਪੂ ਨੇ ਚਿੜੀ ਨੂੰ ਕਿਹਾ, "ਆ ਭੈਣੇ ਚਿੜੀਏ, ਆਪਾਂ ਦੋਵੇਂ ਖੇਡੀਏ।" ਚਿੜੀ ਨੇ ਇੱਕਦਮ ਕਿਹਾ, "ਮੈਨੂੰ ਤਾਂ ਸਿਰ ਖੁਰਕਣ ਦੀ ਵਿਹਲ ਨਹੀਂ। ਮੈਂ ਸਮੇਂ ਸਿਰ ਆਪਣਾ ਆਲ੍ਹਣਾ ਬਣਾਉਣਾ ਹੈ, ਕਿਉਂਕਿ ਹਰ ਕੰਮ ਸਮੇਂ ਸਿਰ ਕਰਨਾ ਹੀ ਵਧੀਆ ਹੁੰਦਾ ਹੈ।" ਇਹ ਕਹਿ ਕੇ ਚਿੜੀ ਫੁਰ ਕਰਕੇ ਉੱਡ ਗਈ। ਦੀਪੂ ਅੱਗੇ ਤੁਰ ਪਿਆ। ਉਸਨੇ ਦੇਖਿਆ, ਕੀੜੀਆਂ ਆਪਣੇ ਮੂੰਹ ਵਿੱਚ ਅਨਾਜ ਦੇ ਦਾਣੇ ਚੁੱਕੀ ਕਤਾਰ ਬੰਨ੍ਹੀ ਜਾ ਰਹੀਆਂ ਸਨ। ਦੀਪੂ ਨੇ ਹੁਣ ਕੀੜੀਆਂ ਦਾ ਤਰਲਾ ਕੀਤਾ, "ਆਜੋ ਨਿੱਕੀਓ ਕੀੜੀਓ, ਕੁਝ ਪਲ ਮੇਰੇ ਨਾਲ ਖੇਡ ਲਵੋ। ਮੇਰਾ ਖੇਡਣ ਨੂੰ ਬੜਾ ਜੀ ਕਰ ਰਿਹਾ ਹੈ।" ਕੀੜੀਆਂ ਨੇ ਉੱਤਰ ਦਿੱਤਾ, "ਸਾਡਾ ਇਹ ਭੋਜਨ ਇਕੱਠਾ ਕਰਨ ਦਾ ਸਮਾਂ ਹੈ। ਅਸੀਂ ਸਮੇਂ ਨਾਲ ਵੱਧ ਤੋਂ ਵੱਧ ਭੋਜਨ ਆਪਣੀਆਂ ਖੁੱਡਾਂ ਵਿੱਚ ਇਕੱਠਾ ਕਰਨਾ ਹੈ। ਸਾਨੂੰ ਵਿਹਲ ਕਿੱਥੇ?" ਇਹ ਕਹਿੰਦਿਆਂ ਕੀੜੀਆਂ ਆਪਣੇ ਚਾਲੇ ਤੁਰ ਗਈਆਂ। ਦੀਪੂ ਬਹੁਤ ਉਦਾਸ ਹੋਇਆ। ਕੋਈ ਵੀ ਉਸ ਨਾਲ ਖੇਡਣ ਲਈ ਤਿਆਰ ਨਹੀਂ ਸੀ। ਸਾਰੇ ਆਪਣੇ ਕੰਮੀਂ ਰੁੱਝੇ ਹੋਏ ਸਨ। ਇਕੱਲਾ ਉਹ ਹੀ ਵਿਹਲਾ ਸੀ। ਉਹ ਦੁਪਹਿਰ ਤੱਕ ਇਕੱਲਾ ਘੁੰਮਦਾ ਰਿਹਾ। ਦੀਪੂ ਨੂੰ ਜਦੋਂ ਉਸ ਦੇ ਮੰਮੀ ਘਰ ਆਏ ਤਾਂ ਦੀਪੂ ਨੇ ਉਹਨਾਂ ਦੇ ਅੰਦਰ ਆਉਣ ਸਾਰ ਕਿਹਾ, "ਮੰਮੀ, ਮੈਨੂੰ ਸਮਝ ਆ ਗਈ ਹੈ ਕਿ ਹਰ ਕੰਮ ਦਾ ਇੱਕ ਸਹੀ ਸਮਾਂ ਹੁੰਦਾ ਹੈ। ਮੈਂ ਹੁਣ ਕਦੇ ਸਿਰਫ਼ ਖੇਡਣ ਲਈ ਛੁੱਟੀ ਨਹੀਂ ਲਵਾਂਗਾ।" ਆਓ ਗੱਲਾਂ ਕਰੀਏ। ਦੀਪੂ ਕਿਹੜੀ ਜਮਾਤ ਵਿੱਚ ਪੜ੍ਹਦਾ ਸੀ? ਦੀਪੂ ਤੀਸਰੀ ਜਮਾਤ ਵਿੱਚ ਪੜ੍ਹਦਾ ਸੀ। ਚਿੜੀ ਨੇ ਕਿਉਂ ਕਿਹਾ ਕਿ ਅਸੀਂ ਆਪਣਾ ਆਲ੍ਹਣਾ ਸਮੇਂ ਸਿਰ ਬਣਾਉਣਾ ਹੈ?
ਕਿਉਂਕਿ ਚਿੜੀ ਨੂੰ ਪਤਾ ਸੀ ਕਿ ਕਿਸੇ ਟਾਈਮ ਵੀ ਵਰਖਾ ਹੋ ਸਕਦੀ ਹੈ, ਇਸ ਲਈ ਉਹ ਆਪਣਾ ਸਮੇਂ ਸਿਰ ਆਲ੍ਹਣਾ ਬਣਾਏਗੀ ਤਾਂ ਹੀ ਉਹ ਵਰਖਾ ਤੋਂ ਬਚ ਸਕੇਗੀ। ਮਧੂਮੱਖੀਆਂ ਨੇ ਖੇਡਣ ਤੋਂ ਕਿਉਂ ਮਨ੍ਹਾ ਕੀਤਾ? ਮਧੂਮੱਖੀਆਂ ਨੇ ਸ਼ਹਿਦ ਇਕੱਠਾ ਕਰਨਾ ਸੀ, ਇਸ ਲਈ ਉਸਨਾਂ ਨੇ ਖੇਡਣ ਤੋਂ ਮਨ੍ਹਾ ਕਰ ਦਿੱਤਾ। ਸਾਰਿਆਂ ਦੀ ਗੱਲ ਸੁਣ ਕੇ ਦੀਪੂ ਨੇ ਕੀ ਫੈਸਲਾ ਲਿਆ ਅਤੇ ਕਿਉਂ? ਸਾਰਿਆਂ ਦੀ ਗੱਲ ਸੁਣ ਕੇ ਦੀਪੂ ਨੂੰ ਇਹ ਸਮਝ ਆ ਗਿਆ ਸੀ ਕਿ ਹਰ ਕੰਮ ਕਰਨ ਦਾ ਇੱਕ ਸਹੀ ਸਮਾਂ ਹੁੰਦਾ ਹੈ। ਇਸ ਲਈ ਉਸਨੇ ਇਹ ਫੈਸਲਾ ਕੀਤਾ ਕਿ ਉਹ ਸਿਰਫ ਖੇਡਣ ਲਈ ਕਦੇ ਵੀ ਛੁੱਟੀ ਨਹੀਂ ਲਵੇਗਾ।
ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ 1, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਲਿਖੋ। ਊੜਾ, ਕਹਾਣੀ ਵਿੱਚ ਦੀਪੂ ਨੂੰ ਕੌਣ-ਕੌਣ ਮਿਲਿਆ? ਕਹਾਣੀ ਵਿੱਚ ਦੀਪੂ ਨੂੰ ਮਧੂਮੱਖੀ, ਮੋਤੀ ਕੁੱਤਾ, ਚਿੜੀ ਅਤੇ ਕੀੜੀਆਂ ਮਿਲੀਆਂ। ਐੜਾ, ਮਾਤਾ ਜੀ ਨੇ ਦੀਪੂ ਨੂੰ ਛੁੱਟੀ ਲੈ ਕੇ ਖੇਡਣ ਲਈ ਹਾਂ ਕਿਉਂ ਕਰ ਦਿੱਤੀ? ਦੀਪੂ ਦੀ ਰੋਜ਼-ਰੋਜ਼ ਦੀ ਜਿੱਦ ਤੋਂ ਤੰਗ ਆ ਕੇ ਮਾਤਾ ਜੀ ਨੇ ਦੀਪੂ ਨੂੰ ਛੁੱਟੀ ਲੈ ਕੇ ਖੇਡਣ ਲਈ ਹਾਂ ਕਰ ਦਿੱਤੀ। ਈੜੀ, ਕੀੜੀਆਂ ਭੋਜਨ ਕਿਉਂ ਇਕੱਠਾ ਕਰ ਰਹੀਆਂ ਸਨ? ਕੀੜੀਆਂ ਨੇ ਸਮੇਂ ਨਾਲ ਵੱਧ ਤੋਂ ਵੱਧ ਭੋਜਨ ਆਪਣੀਆਂ ਖੁੱਡਾਂ ਵਿੱਚ ਇਕੱਠਾ ਕਰਨਾ ਸੀ। ਸੱਸਾ, ਹਰ ਕੰਮ ਸਮੇਂ ਸਿਰ ਕਰਨਾ ਹੀ ਵਧੀਆ ਹੁੰਦਾ ਹੈ, ਇਹ ਕਿਸ ਨੇ ਅਤੇ ਕਿਉਂ ਕਿਹਾ? ਇਹ ਵਾਕ ਦੀਪੂ ਨੇ ਆਪਣੀ ਮਾਤਾ ਜੀ ਨੂੰ ਕਹੇ, ਕਿਉਂਕਿ ਉਸ ਨੂੰ ਸਮਝ ਲੱਗ ਗਈ ਸੀ ਕਿ ਸਕੂਲ ਸਮੇਂ ਪੜ੍ਹਨਾ ਚਾਹੀਦਾ ਹੈ, ਨਾ ਕਿ ਸਕੂਲ ਤੋਂ ਛੁੱਟੀ ਲੈ ਕੇ ਖੇਡਣਾ ਚਾਹੀਦਾ ਹੈ। ਪ੍ਰਸ਼ਨ ਨੰਬਰ 2, ਹੇਠਾਂ ਦਿੱਤੇ ਸ਼ਬਦਾਂ ਵਿੱਚੋਂ ਢੁਕਵੇਂ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਊੜਾ, ਮਧੂਮੱਖੀਆਂ ਫੁੱਲਾਂ ਤੇ ਡੈਸ਼ ਰਹੀਆਂ ਸਨ, ਮੰਡਲਾ। ਐੜਾ, ਚਿੜੀ ਆਪਣਾ ਡੈਸ਼ ਬਣਾ ਰਹੀ ਸੀ, ਆਲ੍ਹਣਾ। ਈੜੀ, ਦੀਪੂ ਨੇ ਕੀੜੀਆਂ ਦਾ ਡੈਸ਼ ਕੀਤਾ, ਤਰਲਾ। ਸ਼ਬਦਾਂ ਦੀਆਂ ਖੇਡਾਂ। ਪ੍ਰਸ਼ਨ ਨੰਬਰ 3, ਹੇਠਾਂ ਦਿੱਤੇ ਸ਼ਬਦਾਂ ਦੇ ਵਚਨ ਬਦਲ ਕੇ ਵਾਕਾਂ ਵਿੱਚ ਵਰਤੋ। ਚਿੜੀ, ਚਿੜੀਆਂ, ਚਿੜੀਆਂ ਉੱਡ ਰਹੀਆਂ ਹਨ। ਕੀੜੀ, ਕੀੜੀਆਂ, ਦੀਪੂ ਨੇ ਕੀੜੀਆਂ ਦਾ ਤਰਲਾ ਕੀਤਾ। ਮੱਖੀ, ਮੱਖੀਆਂ, ਮੱਖੀਆਂ ਫੁੱਲਾਂ ਤੇ ਮੰਡਲਾ ਰਹੀਆਂ ਸਨ। ਤਿਤਲੀ, ਤਿਤਲੀਆਂ, ਬਾਗ ਵਿੱਚ ਰੰਗ ਬਰੰਗੀਆਂ ਤਿਤਲੀਆਂ ਸਨ। ਪ੍ਰਸ਼ਨ ਨੰਬਰ 4, ਹੇਠਾਂ ਦਿੱਤੇ ਖਾਨਿਆਂ ਵਿੱਚੋਂ ਸ਼ਬਦ ਲੱਭੋ ਅਤੇ ਲਿਖੋ। ਕੀਮਤੀ, ਚਿੜੀ, ਸ਼ਹਿਦ, ਆਲ੍ਹਣਾ, ਕੰਮ, ਜਿੱਦ, ਕੀੜੀ, ਤੀਜੀ। ਸੋਚੋ ਅਤੇ ਕਰੋ। ਪ੍ਰਸ਼ਨ ਨੰਬਰ 5, ਛੁੱਟੀ ਵਾਲੇ ਦਿਨ ਤੁਸੀਂ ਕੀ ਕੀ ਕਰਦੇ ਹੋ? ਇਹਨਾਂ ਕੰਮਾਂ ਦੀ ਇੱਕ ਸੂਚੀ ਬਣਾ ਕੇ ਲਿਖੋ। ਸੈਰ ਕਰਨਾ, ਸਫਾਈ ਕਰਨਾ, ਟੀਵੀ ਵੇਖਣਾ, ਸਕੂਲ ਦਾ ਕੰਮ ਕਰਨਾ, ਦੋਸਤਾਂ ਨਾਲ ਖੇਡਣਾ, ਸੰਗੀਤ ਸੁਣਨਾ, ਆਰਾਮ ਕਰਨਾ, ਬਾਜ਼ਾਰ ਜਾ ਕੇ ਸਮਾਨ ਖਰੀਦਣਾ ਆਦਿ ਕੰਮ ਅਸੀਂ ਛੁੱਟੀ ਵਾਲੇ ਦਿਨ ਕਰਦੇ ਹਾਂ।
ਇਹ ਵੀ ਕਰੀਏ। ਪ੍ਰਸ਼ਨ ਨੰਬਰ 6, ਹੇਠਾਂ ਦਿੱਤੀ ਤਸਵੀਰ ਤੇ ਕੁਝ ਵਾਕ ਕਹਾਣੀ ਲਿਖੋ ਅਤੇ ਜਮਾਤ ਵਿੱਚ ਸੁਣਾਓ। ਅਸੀਂ ਤਸਵੀਰ ਅਨੁਸਾਰ ਕਹਾਣੀ ਬਣਾਵਾਂਗੇ। ਇੱਕ ਦਿਨ ਰਮਨ ਅਤੇ ਅਮਨ ਆਪਣੇ ਭਾਈ ਗਗਨ ਨਾਲ ਬਾਹਰ ਖੇਡ ਰਹੇ ਸਨ। ਉਹਨਾਂ ਨੇ ਇੱਕ ਬਹੁਤ ਹੀ ਪਿਆਰਾ ਕੁੱਤਾ ਦੇਖਿਆ। ਇਹ ਕੁੱਤਾ ਪਹਿਲਾਂ ਥੋੜ੍ਹਾ ਡਰਿਆ ਹੋਇਆ ਲੱਗ ਰਿਹਾ ਸੀ, ਪਰ ਅਮਨ ਨੇ ਉਸ ਨੂੰ ਪਿਆਰ ਨਾਲ ਬੁਲਾਇਆ। ਰਮਨ ਨੇ ਵੀ ਉਸ ਨੂੰ ਛੂਹਿਆ। ਗਗਨ ਨੇ ਉਹਨਾਂ ਨੂੰ ਦੱਸਿਆ ਕਿ ਕੁੱਤੇ ਵੀ ਸਾਡੇ ਦੋਸਤ ਹੁੰਦੇ ਹਨ। ਅਮਨ, ਜੋ ਕਿ ਬਹੁਤ ਹੁਸ਼ਿਆਰ ਹੈ, ਉਸ ਨੇ ਕੁੱਤੇ ਨੂੰ ਪਾਣੀ ਪਿਲਾਇਆ। ਉਹ ਸਾਰੇ ਇਕੱਠੇ ਉਸ ਕੁੱਤੇ ਨਾਲ ਖੇਡੇ ਅਤੇ ਬਹੁਤ ਮਜ਼ਾ ਲਿਆ। ਅਖੀਰ ਵਿੱਚ ਉਹਨਾਂ ਨੇ ਕੁੱਤੇ ਨੂੰ ਖਾਣਾ ਦਿੱਤਾ ਅਤੇ ਉਹ ਸਾਰੇ ਖੁਸ਼ੀ ਨਾਲ ਆਪਣੇ ਘਰ ਵਾਪਸ ਚਲੇ ਗਏ।
Thank you for watching. Video को लाइक करें, चैनल को सब्सक्राइब करें।